ਸ਼ੰਭੂ ਬੈਰੀਅਰ ਤੇ ਲਗਾਤਾਰ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੁੰਦੇ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜੇ ਲੋਕ ਇਸ ਅੰਦੋਲਨ ਦੇ ਵਿੱਚ ਜੁੜੇ ਹੋਏ ਨੇ ਉਹ ਜ਼ਖਮੀ ਹੁੰਦੇ ਨਜ਼ਰ ਆ ਰਹੇ ਨੇ। ਵਿਖਾ ਦਿੰਦੇ ਤੁਹਾਨੂੰ ਹੁਣ ਵੀ ਕਿਸ ਢੰਗ ਦੇ ਨਾਲ ਲਗਾਤਾਰ ਪੁਲਿਸ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲੇ ਸੁੱਟਦੀ ਨਜ਼ਰ ਆਈ ਹੈ ਤੇ ਉਸ ਅਥਰੂ ਗੈਸ ਕਰਕੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਜ਼ਖਮੀ ਹੋ ਰਹੇ ਨੇ, ਕਿਉਂਕਿ ਇਹਨਾਂ ਦੇ ਵਿੱਚੋਂ ਛਰਰੇ ਨਿਕਲ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਹੈ ਔਰ ਨਿਹੰਗ ਸਿੰਘ ਦੇ ਲੱਗਿਆ ਇੱਥੇ ਗੋਲਾ ਲੱਗਿਆ, ਬਾਂਹ ਦੇ ਉੱਪਰ ਪੂਰਾ ਗੋਲਾ ਲੱਗਿਆ, ਜ਼ਖਮੀ ਹੋ ਗਿਆ। ਜ਼ਖਮੀ ਦਾ ਇਲਾਜ ਕੀਤਾ ਜਾ ਰਿਹਾ ਹੈ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਖਾਲਸਾ ਏਡ ਜਿਹੜੀ ਹੈ ਉਹ ਵੀ ਇੱਥੇ ਮੌਜੂਦ ਹੈ ਔਰ ਖਾਲਸਾ ਏਡ ਜਿਹੜੀ ਹੈ ਜ਼ਖਮੀਆਂ ਦੀ ਮਦਦ ਕਰਨ ਦਾ ਕੰਮ ਕਰ ਰਹੀ ਹੈ। ਉਹਨਾਂ ਨੂੰ ਫਸਟ ਏਡ ਦੇਣ ਦਾ ਕੰਮ ਕੀਤਾ ਜਾ ਰਿਹਾ ਹੈ ਖਾਲਸਾ ਏਡ ਦੀ ਤਰਫੋਂ। ਤਸਵੀਰ ਵਿਖਾ ਰਿਹਾ ਆ, ਨਿਹੰਗ ਸਿੰਘ ਜਿਹੜਾ ਇਸ ਦੇ ਗੋਲਾ ਲੱਗਿਆ ਔਰ ਉਸ ਗੋਲੇ ਕਰਕੇ ਆ ਨਿਹੰਗ ਸਿੰਘ ਜਿਹੜਾ ਉਹ ਜ਼ਖਮੀ ਹੋ ਗਿਆ। ਆ ਦੇਖੋ ਤੁਸੀਂ ਕਿਸ ਢੰਗ ਦੇ ਨਾਲ ਬਾਂਹ ਜਿਹੜੀ ਹੈ, ਇੱਕ ਪਾਸਿਓਂ ਬਾਂਹ ਜਿਹੜੀ ਹੈ ਉਹ ਪੂਰੀ ਢੰਗ ਦੇ ਨਾਲ ਜ਼ਖਮੀ ਹੁੰਦੀ ਨਜ਼ਰ ਆਈ ਹੈ ਔਰ ਲਗਾਤਾਰ ਵੇਖੋ ਟ੍ਰੀਟਮੈਂਟ ਦਾ ਸਿਲਸਿਲਾ ਜਾਰੀ ਹੈ। ਇੱਧਰ ਇੱਕ ਬਾਈ, ਇਹਦੀ ਬਾਈ ਦੀ ਅੱਖਾਂ ਦੇ ਵਿੱਚ ਵੀ ਅਥਰੂ ਗੈਸ ਪੈਂਦੀ ਨਜ਼ਰ ਆਈ ਹੈ। ਔਰ ਬਾਈ ਜੀ, ਕੀ ਕਹਿਣਾ ਚਾਹੋਗੇ ਜਿਸ ਢੰਗ ਦੇ ਨਾਲ ਫਿਰ ਤੋਂ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਐਕਸ਼ਨ ਲੈਂਦੀ ਨਜ਼ਰ ਆ ਰਹੀ ਹੈ?
ਸ਼ਾਂਤੀਮਈ ਬੈਠੇ ਲੋ- ਲੋਕਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਪਏ।
ਥੋੜਾ ਜਿਹਾ ਅੱਗੇ ਆ ਜਾਓ। ਹਾਂ ਹਾਂ ਜੀ,
ਦੀ ਬੋਤਲ ਪਈ ਆ ਬਾਈ ਜੀ, ਗੱਡੀ ਚ
ਹਾਂਜੀ,
ਮਾਨਵਤਾ ਦਾ ਘਾਣ ਏ।
ਹੂੰ
ਸ਼ਾਂਤੀਮਈ ਲੋਕ ਬੈਠੇ ਲੋਕਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਪਏ।
ਹਾਂ ਹਾਂ
ਇੱਕ ਹਾਈਵੇ ਸਰਕਾਰੀ ਏ, ਦਿੱਲੀ ਦਾ ਹੈ।
ਹੂੰ ਹੂੰ ਜੀ ਜੀ
ਹਰਿਆਣਾ ਸਰਕਾਰ ਕਿਉਂ ਰੋਕ ਰਹੀ ਏ? ਇਹਨਾਂ ਦਾ ਕੀ ਹੱਕ ਏ? ਇੱਕ ਦੋਹਰੀ ਨੀਤੀ।
ਹੂੰ
ਬਹੁਤ ਹੀ ਘਾਣ ਹੁੰਦਾ ਵਾ ਲੋਕਾਂ ਨਾਲ।
ਹੂੰ
ਇਹੀ ਅਪੀਲ ਹੈ ਕਿ ਇਹਨਾਂ ਰਸਤੇ ਖੋਲ੍ਹਣ ਤੇ ਇਹਨਾਂ ਨੂੰ ਆਪਣੇ ਜਾਇਜ਼ ਮੰਗਾਂ ਨੇ ਜਿਹੜੀਆਂ, ਜਾਇਜ਼ ਮੰਗਾਂ ਪੂਰੀਆਂ ਕਰਨ ਦਾ ਮੌਕਾ ਦਿੱਤਾ ਜਾਏ।
ਹੂੰ ਬਿਲਕੁਲ, ਦੇਖੋ ਜਾਇਜ਼ ਮੰਗਾਂ ਪੂਰੀਆਂ ਕਰਨ ਦਾ ਮੌਕਾ ਦਿੱਤਾ ਜਾਏ, ਇਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਏ, ਆਹੀ ਕਹਿ ਰਹੇ ਨੇ ਲੋਕ। ਲੇਕਿਨ ਸੰਘਰਸ਼ ਦੇ ਵਿੱਚ ਲਗਾਤਾਰ ਜ਼ਖਮੀਆਂ ਦੀ ਜਿਹੜੀ ਸੰਖਿਆ ਉਹ ਵੱਧਦੀ ਨਜ਼ਰ ਆ ਰਹੀ ਹੈ। ਲਗਾਤਾਰ ਕਿਸਾਨ ਜਿਹੜੇ ਨੇ, ਜਿਹੜੇ ਇਸ ਸੰਘਰਸ਼ ਦਾ ਹਿੱਸਾ ਬਣੇ ਨੇ, ਉਹ ਪੁਲਿਸ ਦੇ ਅਥਰੂ ਗੈਸਾਂ ਦਾ ਸ਼ਿਕਾਰ ਹੋ ਰਹੇ ਨੇ, ਜ਼ਖਮੀ ਹੋ ਰਹੇ ਨੇ। ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਜਾਂ ਫਿਰ ਇੱਥੇ ਹੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਜਾਂ ਫਿਰ ਵੱਖ ਵੱਖ ਹਸਪਤਾਲ ਜਿਹੜੇ ਬਿਲਕੁਲ ਇਸ ਇਲਾਕੇ ਦੇ ਨੇੜੇ ਪੈਂਦੇ ਨੇ ਉਹਨਾਂ ਹਸਪਤਾਲਾਂ 'ਚ ਲਿਜਾਇਆ ਜਾ ਰਿਹਾ ਤਾਂ ਕਿ ਉਹਨਾਂ ਦਾ ਛੇਤੀ ਤੋਂ ਛੇਤੀ ਇਲਾਜ ਹੋਏ। ਕੱਲ ਜ਼ਖਮੀਆਂ ਦੀ ਸੰਖਿਆ ਜਿਹੜੀ ਹੈ ਸੌ ਦੇ ਪਾਰ ਜਾਂਦੀ ਨਜ਼ਰ ਆਈ ਸੀ। ਅੱਜ ਫਿਰ ਤੋਂ ਉਹੀ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਫਿਰ ਤੋਂ ਜਿਸ ਢੰਗ ਦੇ ਨਾਲ ਬਿਲਕੁਲ ਜਿਹੜਾ ਕਹਿ ਸਕਦੇ ਆ ਬਾਰਡਰ, ਉਸ ਦੇ ਉੱਪਰ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਉਸ ਕਰਕੇ ਇੱਕ ਵਾਰ ਫਿਰ ਤੋਂ ਜਿਹੜੇ ਇਸ ਅੰਦੋਲਨ ਦੇ ਵਿੱਚ ਮੁੰਡੇ ਇਸ ਅੰਦੋਲਨ ਦਾ ਹਿੱਸਾ ਬਣੇ ਨੇ ਉਹ ਲਗਾਤਾਰ ਜ਼ਖਮੀ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਜ਼ਖਮੀ ਹੋਣ ਦਾ ਸਿਲਸਿਲਾ ਫਿਰ ਸ਼ੁਰੂ ਹੋ ਗਿਆ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼ੰਭੂ ਬੈਰੀਅਰ।